ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣਾ ਵੀਡੀਓ ਬਣਾਉਣ ਦਾ ਮਨੋਰਥ ਸੰਗਤ ਨਾਮ ਜਪੇ, ਸੰਗਤ ਨੂੰ ਸੋਝੀ ਆਵੇ, ਜੋ ਜੋ ਦਿੱਕਤਾਂ ਅੜਿੱਕੇ ਮੁਸ਼ਕਲਾਂ ਨੇ ਸਿਮਰਨ ਦੇ ਵਿੱਚ ਉਹਨਾਂ ਦਾ ਹੱਲ ਹੋਵੇ ਤੇ ਆਪ ਨੂੰ ਸੁਣ ਕੇ ਸੋਝੀ ਆਵੇ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਹਿਬ ਦੇਵ ਜੀ ਮੈਨੂੰ ਬੋਲਣ ਦੀ ਸਮਰੱਥਾ ਬਖਸ਼ਣ, ਮੇਰੇ ਅੰਦਰ ਵਧੀਆ ਮੈਸੇਜ ਆਉਣ, ਉਹ ਮੈਂ ਤੁਹਾਨੂੰ ਪੇਸ਼ ਕਰ ਸਕਾਂ। ਜੋ ਮੇਰਾ ਪ੍ਰੈਕਟੀਕਲ ਹੈ ਉਹ ਮੈਂ ਤੁਹਾਨੂੰ ਦੱਸ ਸਕਾਂ। ਸੰਗਤ ਜੀ, ਸਿਮਰਨ ਨੂੰ ਅੱਠੋਂ ਪਹਿਰ ਮਨ ਵਿੱਚ ਵਸਾਉਣਾ, ਅੱਠੋਂ ਪਹਿਰ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਦਿਨ ਰਾਤ, ਇਹ ਬਹੁਤ ਵੱਡੀ ਦਾਤ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਵੋ। ਕਈ ਕਾਰਨ ਹੁੰਦੇ ਨੇ ਜਿਹੜਾ ਬੰਦਾ ਨਾ ਕਹਿੰਦਾ ਮੇਰਾ ਮਨ ਭੱਜਦਾ ਹੈ, ਮਨ ਨਹੀਂ ਰੁਕਦਾ, ਜਾਂ ਸੁਸਤੀ ਪੈਂਦੀ ਹੈ ਜਾਂ ਨੀਂਦ ਪੈਂਦੀ ਹੈ, ਇਹਨੂੰ ਬਹੁਤ ਗੰਭੀਰਤਾ ਨਾਲ ਲੈਣਾ ਪਵੇਗਾ। ਸੋ ਪਹਿਲਾਂ ਵੀ ਮੈਂ ਇੱਕ ਦੋ ਵੀਡੀਓ ਵਿੱਚ ਇਸ ਤਰ੍ਹਾਂ ਮਾੜਾ ਮੋਟਾ ਜ਼ਿਕਰ ਕਰਦਾ ਰਹਿਣਾ। ਤੋ ਮਨ ਦਾ ਸੁਭਾਅ, ਮਨ ਭੁੱਲ ਜਾਂਦਾ ਹੈ। ਤੇ ਇੱਕ ਗੁਰਮੁਖ ਦਾ ਆਇਆ ਸੀਗਾ ਕਮੈਂਟ ਵੀ ਅੱਖਾਂ ਬੰਦ ਕਰਕੇ ਮਨ ਭੱਜਦਾ ਹੈ। ਮਨ ਕਿਉਂ ਭੱਜਦਾ ਨਾ? ਜਿਹੜਾ ਮਨ ਦਾ ਵਿਚਾਰ ਹੁੰਦਾ, ਇੱਕ ਤਾਂ ਜੇ ਸਿਮਰਨ ਦੇ ਵਿਚਾਰ ਚ ਸਿਮਰਨ ਚ ਪੈ ਜੇ ਅੱਖਾਂ ਬੰਦ ਕਰਕੇ, ਫਿਰ ਤਾਂ ਬਹੁਤ ਵਧੀਆ ਗੱਲ ਹੈ, ਫਿਰ ਤਾਂ ਸਮਾਧੀ ਤਿਆਰ ਹੈ। ਜੇ ਸੰਗਤ ਜੀ ਅੱਖਾਂ ਬੰਦ ਕਰਕੇ ਜਿਹੜਾ ਅੰਦਰ ਵਿਚਾਰ ਆਪਦਾ ਦੁਨਿਆਵੀ ਸੰਸਾਰੀ ਵਿਚਾਰ ਚੱਲਦਾ ਹੈ, ਜੇ ਉਹ ਚੱਲ ਪਵੇ ਫਿਰ ਇਹ ਬਹੁਤ ਵੱਡਾ ਇੱਕ ਬਣ ਜਾਂਦਾ, ਝਗੜਾ ਜਿਹਾ ਬਣ ਜਾਂਦਾ ਅੰਦਰ। ਸੋ ਜਿਹੜੀ ਸੰਗਤ ਹੈ ਨਾ, ਉਹ ਪਤਾ ਕੀ ਗੱਲ ਹੈ, ਸੰਗਤ ਅੱਜ ਦੇ ਸਮੇਂ ਦੇ ਵਿੱਚ ਸੰਗਤ ਪਤਾ ਕੀ ਸੋਚਦੀ ਹੈ, ਕਥਾ ਕਹਾਣੀਆਂ ਜਿਹੀਆਂ ਨਹੀਂ ਸੰਗਤ ਸੁਣ ਕੇ ਰਾਜੀ। ਸੰਗਤ ਨੂੰ ਇਹ ਵੀ ਤੱਤ ਦੀ ਗੱਲ ਕਰੋ। ਸੰਗਤ ਦਾ ਸੁਭਾਅ ਹੈ, ਲੋੜ ਵੀ ਹੈ, ਜ਼ਰੂਰੀ ਵੀ ਹੈ ਵੀ ਸੰਗਤ ਦਾ ਸੁਭਾਅ ਵੀ ਅਸੀਂ ਸਿਮਰਨ ਕਰਦੇ ਹਾਂ, ਸਾਨੂੰ ਵੀ ਕਥਾ ਕਹਾਣੀਆਂ ਇਸ ਤਰ੍ਹਾਂ ਤਾਂ ਸੁਣਦੀ ਤਾਂ ਹੈਗੇ ਸੰਗਤ, ਉਤਸ਼ਾਹ ਮਿਲਦਾ ਹੈ ਗੁਰੂ ਦੀ ਗੱਲ ਕਰਨ ਵੇਲੇ, ਗੁਰੂ ਦਾ ਸਰੂਪ ਅੱਖਾਂ ਮੂਹਰੇ ਚੱਲਦਾ ਹੈ। ਗੁਰੂ ਜਿਵੇਂ ਆਪਾਂ ਕਹੀਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸੁਮੇਰ ਪਾਸ ਦੇ ਸਿੱਧਾਂ ਨਾਲ ਗਏ ਵੀ ਮਹਾਰਾਜ ਬੈਠੇ ਨੇ ਜੋਗੀਆਂ ਦੇ ਕੋਲੇ। ਉਹ ਜਦੋਂ ਆਪਾਂ ਕਹਿੰਦੇ ਜੋਗੀਆਂ ਦੇ ਕੋਲੇ ਬੈਠੇ ਗੁਰੂ ਸਾਹਿਬ ਬੈਠੇ, ਸਾਡੇ ਸਾਹਮਣੇ ਨਕਸ਼ਾ ਆ ਜਾਂਦਾ ਹੈ, ਫਿਲਮ ਬਣ ਜਾਂਦੀ, ਮਹਾਰਾਜ ਐਂ ਬੈਠੇ ਹੋਣੇ, ਸਿੱਧ ਜੋਗੀ ਇਸ ਤਰ੍ਹਾਂ ਬੈਠੇ ਹੋਣੇ, ਉਹ ਦਰਸ਼ਨ ਹੁੰਦੇ ਨੇ, ਖਿਆਲੀ ਦਰਸ਼ਨ ਹੁੰਦੇ, ਉਹਨਾਂ ਦਾ ਫਲ ਮਿਲਦਾ ਹੈ ਧਿਆਨ ਵਿੱਚ। ਚਲੋ ਅਸਲੀ ਗੱਲ ਕੀ ਹੈ ਸੰਗਤ ਦੀ, ਵੀ ਸਾਨੂੰ ਦੱਸੋ ਵੀ ਸਿਮਰਨ ਅਸੀਂ ਕਰਦੇ ਹਾਂ, ਵੀ ਕਥਾ ਕਹਾਣੀਆਂ ਸੁਣ ਕੇ ਸਿਮਰਨ ਕਰਨ ਲੱਗ ਪਏ, ਪਰ ਜੇ ਸਿਮਰਨ ਕਰਨ ਤੋਂ ਬਾਅਦ ਜਿਹੜੀ ਸਾਡੀ ਮੁਸ਼ਕਲਾਂ ਨੇ ਸਿਮਰਨ ਦੇ ਵਿੱਚ, ਉਹ ਸਾਨੂੰ ਦੱਸੀਆਂ ਜਾਣ, ਅਸੀਂ ਅੱਗੇ ਜਾਈਏ, ਹਰ ਇੱਕ ਦੀ ਅਵਸਥਾ ਬਣੇ। ਕਿਉਂਕਿ ਸੰਗਤ ਜੀ ਸੰਸਾਰ ਦੁੱਖਾਂ ਦਾ ਘਰ ਹੈ। ਇਹ ਤੋਂ ਹਰ ਇੱਕ ਬੰਦਾ ਕਹਿੰਦਾ ਕਿ ਮੇਰਾ ਖਹਿੜਾ ਛੁੱਟ ਜੇ ਸੰਸਾਰ ਤੋਂ, ਮੈਂ ਆਪੇ 'ਚ ਰਹਿਣ ਲੱਗ ਜਾ। ਬਹੁਤ ਕੰਮ ਕਰ ਲਿਆ, ਬਹੁਤ ਦੁੱਖ ਸਹਿ ਲਏ, ਬਹੁਤ ਲੋਕਾਂ ਦੀ ਮਦਦ ਕਰ ਲਈ, ਸਭ ਕੁਝ ਕਰਕੇ ਦੇਖ ਲਿਆ, ਕੋਈ ਨਹੀਂ ਕਿਸੇ ਦਾ ਹੈਗਾ। ਵੀ ਲੋਕਾਂ ਦਾ ਭਲਾ ਵੀ ਕਰਕੇ ਦੇਖ ਲਿਆ, ਉਹਨਾਂ ਨੂੰ ਪੈਸੇ ਵੀ ਦੇ ਕੇ ਦੇਖ ਲਏ, ਉਹਨਾਂ ਨੂੰ ਜ਼ਮੀਨਾਂ ਵੀ ਦੇ ਕੇ ਦੇਖ ਲਈਆਂ, ਉਹਨਾਂ ਨੂੰ ਬਿਨਾਂ ਕਿਰਾਏ ਲਿੱਤੇ ਤੋਂ ਕਮਰੇ ਰੂਮ ਵੀ ਦੇ ਕੇ ਦੇਖ ਲਏ, ਜਾਣੀ ਕਿ ਦੁਨੀਆ ਦੇ ਵਿੱਚ ਜਿੰਨੇ ਭਲੇ ਕਰਨ ਦੇ ਤਰੀਕੇ ਨੇ ਸਾਰੇ ਕਰਕੇ ਦੇਖ ਲਏ। ਬੰਦਾ ਕਹਿੰਦਾ ਕਿ ਕੋਈ ਕਿਸੇ ਦਾ ਨਹੀਂ, ਵੀ ਸਾਰੇ ਭੁੱਲ ਜਾਂਦੇ ਨੇ। ਆਖਰ ਨੂੰ ਬੰਦਾ ਕੀ ਕਹਿੰਦਾ ਵੀ ਸ਼ਾਂਤੀ ਕਿੱਥੇ ਹੈ? ਸ਼ਾਂਤੀ ਸੰਗਤ ਦੀ ਇੱਥੇ ਹੈ। ਇਹ ਚੀਜ਼ ਭਾਲਦੀ ਹੈ ਸੰਗਤ ਵੀ ਜੀ ਇੱਥੇ ਫਿਰ ਦੱਸੋ। ਸੋ ਉਹ ਗੁਰਮੁਖ ਪਿਆਰ ਦਾ ਕਮੈਂਟ ਆਇਆ ਸੀ ਵੀ ਅੱਖਾਂ ਬੰਦ ਕਰਕੇ ਮਨ ਭੱਜਦਾ। ਪਿਆਰਿਓ, ਜੇ ਅੱਖਾਂ ਬੰਦ ਕਰਕੇ ਮਨ ਭੱਜਦਾ ਨਾ, ਅੱਖਾਂ ਖੋਲ ਲਓ। ਅੱਖਾਂ ਬੰਦ ਕਰਕੇ ਮਨ ਭੱਜਦਾ, ਅੱਖਾਂ ਖੋਲ ਲਓ ਤੇ ਫਿਰ ਬੋਲ ਬੋਲ ਕੇ ਸਿਮਰਨ ਕਰੋ। ਵਾਹਿਗੁਰੂ ਵਾਹਿਗੁਰੂ ਕਰਦੇ ਹੋ ਕਿ ਮੂਲ ਮੰਤਰ ਕਰਦੇ ਹੋ? ਜੇ ਤੁਸੀਂ ਮੂਲ ਮੰਤਰ ਕਰਦੇ ਹੋ ਤਾਂ ਮੂਲ ਮੰਤਰ ਨੂੰ ਸਲੋ 'ਚ ਕਰਨ ਲੱਗ ਜਾਓ। ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਇਸ ਤਰ੍ਹਾਂ ਕਰਦੇ ਆ, ਮਨ ਭੱਜਦਾ, ਇਹਨੂੰ ਰੋਕੋ, ਅੱਖਾਂ ਖੋਲੋ, ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਸ ਤਰ੍ਹਾਂ ਸੁਣੀ, ਨਾਲ ਦੀ ਨਾਲ ਸੁਣੋ ਅੱਖਾਂ ਬੰਦ ਕਰਕੇ। ਇਸ ਤਰ੍ਹਾਂ ਅਭਿਆਸ ਕਰਦੇ ਜਾਓਗੇ, ਕਰਦੇ ਜਾਓਗੇ, ਜਦੋਂ ਤੁਸੀਂ ਲੱਗੂਗਾ ਨਾ ਵੀ ਮੈਂ ਬੋਲਣ, ਮੇਰਾ ਜੀ ਕਰਨੋਂ ਹਟ ਗਿਆ, ਵੀ ਮੈਂ ਬੋਲਾਂ ਨਾ, ਇਹਦਾ ਮਤਲਬ ਹੈ ਜਦੋਂ ਬੰਦਾ ਕਹੇਗਾ, ਮਨ ਕਹੇਗਾ ਨਾ ਵੀ ਮੇਰਾ ਬੋਲਣ ਨੂੰ ਜੀ ਨਹੀਂ ਕਰਦਾ, ਚੁੱਪ ਕਰਕੇ ਸਿਮਰਨ ਨੂੰ ਕਰਨ ਨੂੰ ਜੀ ਕਰਦਾ। ਪਹਿਲਾਂ ਤਾਂ ਦੇਖੋ ਮਨ ਭੱਜਦਾ ਸੀ ਨਾ ਅੱਖਾਂ ਬੰਦ ਕਰਕੇ, ਫਿਰ ਜਦੋਂ ਬੋਲ ਬੋਲ ਕੇ ਜਪਾਂਗੇ, ਬੋਲ ਬੋਲ ਕੇ ਜਪਾਂਗੇ, ਫਿਰ ਮਨ ਆਪੇ ਕਹੂਗਾ ਵੀ ਮੈਂ ਤਾਂ ਚੁੱਪ ਕਰਕੇ ਜਪਣਾ ਚਾਹੁੰਦਾ। ਉਹ ਫਿਰ ਸਹਿਜ ਵਿੱਚ ਆ ਗਿਆ, ਉਹਨੂੰ ਕਹਿੰਦੇ ਸਹਿਜ। ਬੋਲ ਬੋਲ ਕੇ ਜਪਣਾ ਜ਼ਰੂਰੀ ਹੈ। ਸਿਮਰ ਸਿਮਰ ਪ੍ਰਭ ਆਪਣਾ ਸੋਇਆ ਮਨ ਜਗਾਈ। ਪਹਿਲੀ ਵਾਰ ਇਹਨੂੰ ਜਗਾਉਣਾ ਪੈਂਦਾ ਜਿਨ੍ਹਾਂ ਦਾ ਮਨ ਟਿਕ ਗਿਆ। ਇਹ ਸੰਗਤ ਜੀ ਇਸ ਤਰ੍ਹਾਂ ਹੁੰਦਾ ਨਾ, ਕਦੇ ਤਾਂ ਮਨ ਬਾਹਰੀ ਹੋ ਜਾਂਦਾ ਹੈ, ਕਦੇ ਅੰਤਰਮੁਖੀ ਹੋ ਜਾਂਦਾ। ਨਾਮ ਸਿਮਰਨ ਕਰਦੇ ਕਰਦੇ ਜੇ ਲੱਗਦਾ ਤੁਹਾਨੂੰ ਵੀ ਮੇਰਾ ਮਨ ਬਾਹਰ ਚਲਾ ਗਿਆ, ਭੱਜਣ ਲੱਗ ਪਿਆ, ਫਿਰ ਤੁਸੀਂ ਸੰਗਤ ਜੀ ਬੋਲ ਕੇ ਅੱਖਾਂ ਖੋਲ ਲਓ। ਉਹ ਜਿਹੜਾ ਇੱਕ ਵਿਚਾਰ ਦੇ ਉੱਤੇ, ਸੰਸਾਰੀ ਵਿਚਾਰ ਦੇ ਉੱਤੇ ਧਿਆਨ ਕੇਂਦਰਿਤ ਸੀਗਾ, ਉਹ ਖਿੱਲਰ ਜੂਗਾ। ਕੁਛ ਜਿਹੜਾ ਆਪਣੇ ਸਾਹਮਣੇ ਚੀਜ਼ ਪਈ ਉਸ ਤੇ ਡਿਵਾਈਡ ਹੋ ਜੂਗਾ, ਕੁਛ ਇੱਧਰ ਨੂੰ ਹੋ ਜੂਗਾ, ਕੁਛ ਇੱਧਰ ਵੰਡਿਆ ਜਾਂਦਾ। ਫਿਰ ਉਹਦੀ ਜਿਹੜੀ ਨਾ ਗਲਤ ਵਿਚਾਰ ਦੀ, ਸੰਸਾਰੀ ਖਿਆਲ ਦੀ ਜਿਹੜੀ ਤਾਕਤ ਹੈ ਆਪਣੇ ਸੁਰਤੀ ਉੱਤੇ, ਉਹ ਘਟ ਜਾਂਦੀ ਹੈ। ਇਸ ਤਰ੍ਹਾਂ ਸੋ ਫਿਰ ਖੋਲ ਕੇ ਅੱਖਾਂ ਜਪਣ। ਕਈ ਵਾਰੀ ਐਂ ਹੁੰਦਾ ਵੀ ਅੱਖਾਂ ਖੋਲ ਕੇ ਹੀ ਮਨ ਨਹੀਂ ਲੱਗਦਾ, ਅੱਖਾਂ ਬੰਦ ਕਰਕੇ ਫਿਰ ਅੱਧੀਆਂ ਕੁ ਅੱਖਾਂ ਖੋਲ ਲਓ। ਦੂਜੀ ਗੱਲ ਫਿਰ ਇਹ ਵੀ ਜ਼ਰੂਰੀ ਹੈ ਵੀ ਤੁਹਾਨੂੰ ਬਾਣੀ ਪੜ੍ਹਨ ਨੂੰ ਜੀ ਕਰਦਾ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਵੀ ਅਸਾਂ ਜਿਹੜਾ ਮੂੰਹ ਜ਼ਬਾਨੀ ਸਾਡੇ ਕੁਛ ਵੀ ਯਾਦ ਹੈ ਨਾ, ਜਾਂ ਚੌਪਈ ਸਾਹਿਬ ਯਾਦ ਹੈ, ਜਾਂ ਜਪਜੀ ਸਾਹਿਬ ਯਾਦ ਹੈ, ਜਾਂ ਵਾਹਿਗੁਰੂ ਵਾਹਿਗੁਰੂ ਕੰਠ ਹੈ, ਉਹ ਫਿਰ ਵੀ ਨਹੀਂ ਮੰਨ ਲੱਗਦਾ। ਫਿਰ ਤੁਸੀਂ ਗੁਟਕਾ ਸਾਹਿਬ ਲੈ ਕੇ ਅੱਖਰਾਂ ਨੂੰ ਦੇਖਣ ਲੱਗ ਜਾਓ। ਅੱਖਰਾਂ ਨੂੰ ਜਦ ਦੇਖੋਗੇ, ਉਹ ਧਿਆਨ ਤੁਹਾਡਾ ਅੱਖਰਾਂ ਵਿੱਚ ਲਾ ਕੇ ਫਿਰ ਸਹਿਜ ਵਿੱਚ ਆ ਜਾਂਦਾ ਹੈ। ਇਹ ਮਨ ਸੰਗਤ ਜੀ, ਮਨ ਬਹੁਤ ਹੀ ਜ਼ਿਆਦਾ ਇੱਕ ਹਵਾ ਦਾ ਸਰੂਪ ਹੈ, ਰੂਪ ਹੈ ਇਹ, ਇਹਨੂੰ ਬਹੁਤ ਵਿਧੀ ਨਾਲ ਰੋਕਣਾ ਪੈਂਦਾ ਹੈ। ਦੂਜੀ ਗੱਲ ਫਿਰ ਜੇ ਬੰਦੇ ਦਾ ਸੌਣ ਵੇਲੇ ਨੀਂਦ ਪੈਂਦੀ ਹੈ, ਆਲਸ ਪੈਂਦੀ ਹੈ, ਉਹ ਤੁਹਾਨੂੰ ਇੱਕ ਗੱਲ ਧਿਆਨ ਰੱਖਣੀ ਪਊਗੀ। ਕਈ ਵਾਰੀ ਸਾਡੇ ਸਰੀਰ ਵਿੱਚ ਕੋਈ ਕਮੀ ਹੁੰਦੀ ਹੈ, ਜੇ ਬਹੁਤ ਜ਼ਿਆਦਾ ਗਰਮੈਸ਼ ਹੋ ਜੇ, ਪਲ ਪਲ ਨੀਂਦ ਆਵੇ, ਉਹ ਤੁਸੀਂ ਦੇਖੋ ਵੀ ਪੈਰ ਮੱਚਦੇ ਹੋਣ ਤੇ ਅੱਖਾਂ ਮੱਚਦੀਆਂ ਹੋਣ, ਬਸ ਸੁੱਤੇ ਹੀ ਰਹਿਣਾ, ਉਹ ਗਰਮੈਸ਼ ਹੁੰਦੀ ਹੈ। ਕਈ ਵਾਰੀ ਜਿਹੜਾ ਨੂੰ ਕੋਈ ਕੈਸਟਰੋਲ ਦੀ, ਖੂਨ ਗਾੜ੍ਹੇ ਦੀ ਕਮੀ ਉਹ ਹੈ ਦਿੱਕਤ, ਉਹ ਫਿਰ ਸੰਗਤ ਜੀ ਖੂਨ ਗਾੜਾ ਵੀ ਸਿਮਰਨ ਨਹੀਂ ਹੋਣ ਦਿੰਦਾ ਹੈਗਾ। ਜਿਹੜੇ ਬੰਦੇ ਥੋੜਾ ਜਿਹਾ ਜਿਹਨਾਂ ਨੂੰ ਕੈਸਟਰੋਲ ਦਾ ਰੋਗ ਹੈ ਨਾ, ਉਹ ਜਿਵੇਂ ਆਪਣਾ ਲਸਣ ਦਾ ਅਚਾਰ ਹੈ ਜਾਂ ਇੱਕ ਦੋ ਸ਼ੀਸ਼ੀਆਂ ਹੈਗੀਆਂ ਨੇ ਇਸ ਤਰ੍ਹਾਂ ਦੀਆਂ, ਜਿਵੇਂ ਅਰਜਨਾ ਰਿਸ਼ਟ ਹੈ, ਜਾਂ ਕੋਈ ਡਾਕਟਰ ਤੋਂ ਸਲਾਹ ਲਓ ਬਸ, ਉਹ ਤਾਂ ਕੋਈ ਗੱਲ ਨਹੀਂ। ਤੇ ਖੂਨ ਗਾੜੇ ਵਿੱਚ ਬੰਦਾ ਸਿਮਰਨ ਕਰੂਗਾ, ਉਹਨੂੰ ਸੁਸਤੀ ਪਊਗੀ, ਨੀਂਦ ਆਊਗੀ। ਇਹ ਚੀਜ਼ਾਂ ਵੀ ਨਾਲ ਨਾਲ ਡਾਕਟਰੀ ਸਹਾਇਤਾ ਲੈ ਕੇ ਉਹ ਚੀਜ਼, ਜਾਣੀ ਕਿ ਇੱਕ ਤਾਂ ਹੁੰਦੇ ਫਿਰ ਆਪਾਂ ਕਹਾਂਗੇ ਵੀ ਜੀ ਸਿਮਰਨ ਕਰਦੇ ਕਰਦੇ ਰੋਗ ਲੱਗਦਾ, ਇਹ ਰੋਗ ਨਹੀਂ ਸੰਗਤ ਜੀ, ਖੂਨ ਗਾੜਾ ਹੋਣਾ ਇਹ ਰੋਗ ਨਹੀਂ ਮਿਲਦੇ ਜਾਂਦੇ, ਇਹ ਕਰਮ ਰੋਗ ਨਹੀਂ। ਕਰਮ ਰੋਗ ਨੇ ਜਿਹੜੇ ਉਹ ਬਾਣੀ ਕੱਟਦੀ ਹੈ, ਜਿਹੜੇ ਆਪਣੇ ਆਪ ਖਾਣ ਪੀਣ ਨਾਲ ਨਾ ਉਹ ਬਾਣੀ ਦਾ ਕਿਉਂ ਆਸਰ ਵਾਲੀ, ਉਹ ਤਾਂ ਆਮ ਹੀ ਆਪਣਾ ਪਰਹੇਜ਼ ਕਰੋ, ਸੈੱਟ ਹੋ ਜਾਓਗੇ ਬਸ। ਸਰੀਰ ਦੀ ਵੀ ਚੈੱਕਅਪ ਜ਼ਰੂਰੀ ਹੈ ਵੀ ਸਾਡੇ ਸਰੀਰ ਵਿੱਚ ਕੀ ਕਮੀ ਹੈ। ਕਈ ਵਾਰ ਖੂਨ ਘੱਟ ਹੁੰਦਾ, ਬੈਠਣ ਸਾਰ ਬਸ ਐਨਰਜੀ ਨਹੀਂ ਹੁੰਦੀ ਹੈਗੀ, ਸਿਰ ਗੁੰਮ ਜਿਹਾ ਹੋ ਜਾਂਦਾ। ਇਹ ਚੀਜ਼ਾਂ ਦਾ ਵੀ ਨਾਲ ਨਾਲ ਧਿਆਨ ਰੱਖਣਾ। ਜਿਹੜੀਆਂ ਚੀਜ਼ਾਂ ਡਾਕਟਰੀ ਰਿਪੋਰਟਾਂ ਵਿੱਚ ਨਾ ਆਉਣ, ਪਰ ਸਰੀਰ ਨੂੰ ਡਾਕਟਰ ਕਹਿੰਦੇ ਭਾਈ ਕੋਈ ਆਉਂਦਾ ਨਹੀਂ, ਰੋਗ ਨਹੀਂ ਆਉਂਦਾ, ਫਿਰ ਉਹ ਸਾਡਾ ਕਰਮ ਰੋਗ ਹੁੰਦਾ, ਉਹ ਸਿਮਰਨ ਕਰਨ ਨਾਲ ਠੀਕ ਹੁੰਦਾ। ਇਹ ਵੀ ਧਿਆਨ ਰੱਖਣਾ। ਬਾਣੀ ਪੜ੍ਹਨ ਵੇਲੇ ਗੁਟਕਾ ਸਾਹਿਬ ਤੋਂ ਵੀ ਕਈ ਵਾਰੀ ਟਿਕਦੀ ਹੈ ਸਾਡੀ ਸੁਰਤੀ, ਕਈ ਵਾਰੀ ਮਾਲਾ ਨਾਲ ਟਿਕਦੀ ਹੈ, ਕਈ ਵਾਰੀ ਅੱਖਾਂ ਖੋਲ ਕੇ, ਕਈ ਵਾਰੀ ਅੱਖਾਂ ਬੰਦ ਕਰਕੇ, ਕਈ ਵਾਰੀ ਉੱਚੀ ਉੱਚੀ ਬੋਲ ਕੇ। ਫਿਰ ਇਹ ਦੇਖੋ ਸਾਡਾ ਮਨ ਕੀ ਭਾਲਦਾ ਹੈ ਉਹ ਚੀਜ਼। ਇਹ ਸਾਰੇ ਨੁਕਤੇ ਤੁਹਾਨੂੰ ਦੱਸੇ ਹੋਏ ਨੇ, ਇਹ ਅਜਮਾ ਕੇ ਦੇਖਿਆ ਕਰੋ ਵੀ ਮੈਨੂੰ ਕਿਹੜਾ ਹੁਣ ਕਿਹੜਾ ਮੈਨੂੰ ਸ਼ੂਟ ਕਰਦਾ ਹੈ, ਕਿਹੜਾ ਮੈਂ ਜਪਾਂ। ਇਹ ਚੀਜ਼ਾਂ ਦਾ ਤੁਹਾਨੂੰ ਆਪ ਹੀ ਆਪਦੇ ਟੀਚਰ ਆਪ ਬਣੋ ਵੀ ਮੈਨੂੰ ਕਿਹੜਾ ਸਿਮਰਨ ਕਰਨ ਨੂੰ ਜੀ ਕਰਦਾ, ਅੱਖਾਂ ਖੋਲ ਕੇ ਕਿ ਅੱਖਾਂ ਬੰਦ ਕਰਕੇ, ਕਿ ਅੱਖਾਂ ਅੱਧੀਆਂ ਖੋਲ ਕੇ, ਕਿ ਗੁਟਕਾ ਸਾਹਿਬ ਦੇਖ ਕੇ, ਕਿ ਮਾਲਾ ਨਾਲ। ਇਹ ਤੁਹਾਨੂੰ ਆਪ ਹੀ ਦੇਖਣਾ ਪਊਗਾ, ਫਿਰ ਉਸ ਤਰ੍ਹਾਂ ਸੈੱਟ ਕਰ ਲਿਆ ਕਰੋ। ਕਈ ਵਾਰ ਬੈਠ ਕੇ ਸਿਮਰਨ ਕਰਨ ਨਹੀਂ ਕਰਦਾ, ਫਿਰ ਲੰਮੇ ਲੇਟ ਕੇ ਵੀ ਕਰਨਾ ਪੈਂਦਾ ਹੈ। ਇਸ ਤਰ੍ਹਾਂ ਲੰਮੇ ਲੇਟ ਜਾਓ, ਲੰਮੇ ਲੇਟ ਕੇ ਇੰਨਾ ਸੋਹਣਾ ਸਿਮਰਨ ਚੱਲਦਾ ਨਾ, ਸਮਾਧੀ ਬਣ ਜਾਂਦੀ ਹੈ ਉਹ। ਫਿਰ ਜਦੋਂ ਸਮਾਧੀ ਐਨਰਜੀ ਸਰੀਰ ਵਿੱਚ, ਫਿਰ ਬੰਦਾ ਆਪ ਹੀ ਖੜਾ ਹੋ ਜਾਂਦਾ ਹੈ।
ਆਪ ਹੀ ਖੜਾ ਹੋ ਜਾਂਦਾ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ, ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਹੁਣ ਆਪਾਂ ਇਸ਼ਨਾਨ ਕਰਿਆ, 4 ਘੰਟੇ ਹੋ ਗਏ, 2 ਘੰਟੇ ਹੋ ਗਏ, ਕਈ ਵਾਰੀ ਦੁਬਾਰੇ ਇਸ਼ਨਾਨ ਕਰਨ ਨਾਲ ਵੀ ਸਿਮਰਨ ਹੋ ਜਾਂਦੀ। ਜਿਨ੍ਹਾਂ ਨੇ ਕਮਾਈ ਕਰਨੀ ਸੰਗਤ ਜੀ, ਉਹਨਾਂ ਵਾਸਤੇ ਪੁਆਇੰਟ ਨੇ ਇਹ। ਇਹ ਚੀਜ਼ਾਂ ਦਾ ਧਿਆਨ ਰੱਖੋ। ਦੋ ਚਾਰ ਗੱਲਾਂ ਜਿਹੜੀਆਂ ਮੈਂ ਦੱਸੀਆਂ ਨੇ, ਅਜਮਾ ਕੇ ਦੱਸੋ। ਕਈ ਵਾਰੀ ਤੁਸੀਂ ਪੁੱਛ ਵੀ ਲਿਆ ਕਰੋ, ਕੋਈ ਗੱਲ ਨਹੀਂ। ਤੇ ਕਿਰਪਾ ਹੈ ਮਹਾਰਾਜ ਦਾਸ ਉੱਤੇ, ਮੈਂ ਪ੍ਰੈਕਟੀਕਲ ਕਰੇ ਹੋਏ ਨੇ ਚੀਜ਼ਾਂ ਦੇ। ਤੇ ਡਾਕਟਰੀ ਥੋੜਾ ਜਿਹਾ ਇਲਾਜ, ਉਹ ਵੀ ਚੈੱਕਅਪ ਕਰਾਓ, ਉਹ ਸਾਡੇ ਸਰੀਰ ਨੂੰ ਆਲਸ ਦਿੰਦਾ ਹੈ। ਤੇ ਨੀਂਦ ਨਾ ਪੂਰੀ ਹੋਣੀ, ਉਹ ਵੀ ਤੰਗ ਕਰਦੀ ਹੈ, ਉਹ ਵੀ ਨਹੀਂ ਸਿਮਰਨ ਚੱਲਣ ਦਿੰਦੀ ਹੈਗੀ। ਨੀਂਦ ਵੀ ਜ਼ਰੂਰੀ ਹੈ। ਪ੍ਰਸ਼ਾਦਾ ਛਕਣ ਤੋਂ ਬਾਅਦ ਇੱਕਦਮ ਸਿਮਰਨ ਚੱਲਣਾ ਬੈਠੋ, ਉਹ ਫਿਰ ਸੁਸਤੀ ਪਾਉਂਦਾ ਹੈ। ਇਹ ਚੀਜ਼ਾਂ ਦਾ ਧਿਆਨ ਰੱਖੋ, ਸਿਮਰਨ ਚੱਲੇਗਾ। ਅਰਦਾਸਾਂ ਬੇਨਤੀਆਂ ਤੇ ਕੋਈ ਨਾ ਕਮੈਂਟਾਂ ਵਿੱਚ ਮੈਨੂੰ ਪਤਾ ਲੱਗ ਜਾਂਦਾ, ਉਸ ਤਰ੍ਹਾਂ ਆਪਾਂ ਵੀਡੀਓ ਬਣਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।